ਹਾਂਜੀ ਵੀਰ, ਕੀ ਹਾਲ ਚਾਲ? Welcome to vlog. ਸੋ ਪਿੱਛੇ ਪੰਪ ਪਿਆ ਤੁਸੀਂ ਦੇਖ ਹੀ ਲਿਆ ਆ, ਤੇ ਲੱਗਿਆ ਪਹਿਲੀ ਸਪਰੇਅ ਕਰਨ ਆਪਾਂ ਆਲੂਆਂ ਨੂੰ। ਕਿਹੜੀ ਸਪਰੇਅ ਕਰਨੀ ਆ, ਕਿਹੜੇ ਢੰਗ ਨਾਲ ਕਰਨੀ ਆ, ਸਾਰੀ ਜਾਣਕਾਰੀ ਦਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਤੇ ਸ਼ੇਅਰ ਕਰਨਾ ਵੀਡੀਓ ਨਾ ਭੁੱਲਿਓ। ਸੋ ਪਹਿਲਾਂ ਤੁਹਾਨੂੰ ਨਿਗਾਹ ਮਰਾਉਂਦੇ ਆਲੂਆਂ ਤੇ। ਸੋ ਆਹ ਆਪਣਾ ਖੇਤ ਹੈ ਜੀ, ਜਿੱਥੇ ਆਪਾਂ ਆਲੂ ਲਵਾਈ ਕੀਤੀ ਆ। 25 ਸਤੰਬਰ ਦੀ ਆਲੂ ਲਵਾਈ ਕੀਤੀ ਆ। ਉਸ ਤੋਂ ਬਾਅਦ ਇੱਕ ਪਾਣੀ ਲਾ ਚੁੱਕੇ ਆ ਆਪਾਂ ਇਹਨੂੰ, ਤੇ ਪਰਸੋਂ ਚੌਥ ਮੀਂਹ ਸੌਖਣਾ ਬਹੁਤ ਪੈ ਗਿਆ, ਪਾਣੀ ਖੜ ਗਿਆ ਸੀ, ਪਰ ਆਪਣਾ ਦੋਨਾ ਏਰੀਆ ਹੋਣ ਕਰਕੇ ਪਾਣੀ ਸੁੱਕ ਗਿਆ। ਸੋ ਸਪਰੇਆਂ ਕਰਨੀ ਸੀਗੀ ਖੱਪਰੇ ਤੋਂ। ਸੋ ਪਹਿਲਾਂ ਆਲੂ ਚੈੱਕ ਕਰੋ, ਆਲੂ ਦੇਖੋ ਬਾਹਰ ਆਉਣੇ ਸ਼ੁਰੂ ਹੋ ਚੁੱਕੇ ਆ ਆਪਣੇ। ਆਹ ਦੇਖੋ ਜਿੱਦਾਂ ਨਾ ਆਲੂ ਬਾਹਰ। ਤੇ ਹੁਣ ਸਪਰੇਅ ਕਰਨੀ ਆਪਾਂ ਖੱਪਰੇ ਤੋਂ। ਆ ਜਿਹੜਾ ਖੱਪਰਾ ਵਿੱਚ ਦਿਖਦਾ ਘਾਹ ਆ, ਇਹ ਬਹੁਤ ਮਲ ਜਾਂਦਾ ਆ, ਜਿੰਨਾ ਆਲੂ ਦੇ ਝਾੜ ਵਿੱਚ ਕਾਫੀ ਫਰਕ ਪੈਂਦਾ ਆ। ਸੋ ਆਪਾਂ ਸਿੱਧੀ ਸਪਰੇਅ ਵੀ ਕਰ ਸਕਦੇ ਆ। ਕਿਹੜੀ ਸਪਰੇਅ ਕਰਨੀ ਆ ਤੇ ਕਿਹੜੇ ਢੰਗ ਨਾਲ ਕਰਨੀ ਆ, ਇਹ ਜ਼ਰੂਰ ਇੱਥੇ ਵੀਡੀਓ 'ਚ ਆਪਾਂ ਦੱਸਿਆ ਆ, ਮਹੱਤਵਪੂਰਨ ਆ ਗੱਲ, ਕਿਉਂਕਿ ਆਪਾਂ ਕਈ ਵਾਰੀ ਵੱਡੇ ਪੰਪ ਨਾਲ ਸਿੱਧੀ ਸਪਰੇਅ ਕਰ ਦਿੰਦੇ ਆ, ਜਿਸ ਨਾਲ ਆਲੂ ਸੜ ਜਾਂਦਾ ਆ। ਕਰਨੀ ਆਪਾਂ ਪੈਰਾਕੁਆਟ ਡਿਕਲੋਰੀ ਆ, ਉਹਦਾ ਮੈਂ ਸਾਲਟ ਤੁਹਾਨੂੰ ਕਮੈਂਟ ਵਿੱਚ ਸੈਂਡ ਕਰ ਦੂੰਗਾ, ਲਿਖ ਦੂੰਗਾ ਕਮੈਂਟ ਵਿੱਚ। ਤੇ ਜਦੋਂ ਆਪਾਂ ਉਹ ਪਾਉਂਦੇ ਆ, ਜਿਹੜੇ ਆਹ ਕੂੰਬਲੀਆਂ ਹੁੰਦੀਆਂ ਨਿਕਲੀਆਂ, ਜਦੋਂ ਇਹਨਾਂ ਤੇ ਪੈਂਦੀ ਆ, ਆਹ ਦੇਖੋ ਸੂਏ ਨਿਕਲੇ ਆ ਨਾ, ਜਦੋਂ ਸੂਇਆਂ ਤੇ ਪੈਂਦੀ ਆ ਤਾਂ ਉਹ ਸੂਆ ਸੜ ਜਾਂਦਾ। ਥੋੜੇ ਟਾਈਮ ਲਈ ਆਲੂ ਰੁਕਦਾ ਹੈ, 2-4 ਦਿਨ ਲਈ, 4 ਦਿਨ ਬਾਅਦ ਫੇਰ ਤੁਰਦਾ ਆ, ਪਰ ਉਹ ਫਾਇਦਾ ਨਹੀਂ ਹੈਗਾ। 4 ਦਿਨ ਤੁਸੀਂ ਆਲੂ ਰੋਕ ਕੇ ਦੁਬਾਰਾ ਤੁਰੂਗਾ ਤੇ ਉਹ ਆਲੂ ਦੀ ਗਰੋਥ 'ਚ ਬਹੁਤ ਫਰਕ ਪਊਗਾ। ਆਲੂ ਦੀ ਜਿਹੜੀ ਤਾਕਤ ਹੁੰਦੀ ਆ ਉਹ ਡਬਲ ਲੱਗਦੀ ਆ। ਹੁਣ ਸੌਖਾ ਨਿਕਲਦਾ ਬਾਹਰ, ਜਦੋਂ ਤੁਸੀਂ ਸਪਰੇਅ ਕਰਕੇ ਸਾੜਤਾ, ਉਤੋਂ ਦੁਬਾਰਾ ਫੁੱਟਣਾ ਆਲੂ ਨੇ, ਹਨਾ, ਫਰਕ ਪੈ ਜਾਂਦਾ। ਸੋ ਆਪਾਂ ਸਪਰੇਅ ਕਰਨੀ ਆ ਜਿਸ ਢੰਗ ਨਾਲ, ਦੇਖਿਓ ਜ਼ਰੂਰ, ਸ਼ੇਅਰ ਕਰਿਓ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਪੰਪ ਭਰ ਲਿਆ ਆਪਾਂ, ਪੈਰਾਕੁਆਟ ਡਿਕਲੋਰ ਆ, ਆਹ ਪਾ ਰਹੇ ਆ ਆਪਾਂ ਸਪਰੇਅ 24% ਵਾਲੀ। 200 ਪਾ ਰਹੇ ਆ ਟੈਂਕੀ ਦੀ, ਘੱਟੋ ਘੱਟ 250, 250 ਦੇ ਲਾਗੇ। ਤੇ ਜਿਸ ਢੰਗ ਨਾਲ ਕਰ ਰਹੇ ਆ ਉਹ ਦਿਖਾਉਣਾ ਤੁਹਾਨੂੰ। ਪਹਿਲਾਂ ਪੰਪ ਚੱਕ ਕੇ ਲਿਜਾਂਦੇ ਆਪਾਂ। ਉਹ ਇਸ ਤਰੀਕੇ ਨਾਲ ਸਪਰੇਅ ਕਰਨੀ ਹੈ ਤਾਂ ਜੋ ਖੇਲ ਦੇ ਉੱਤੇ ਨਾ ਪਵੇ। ਨੋਜ਼ਲਾਂ ਲਾ ਲੀਆਂ ਆਪਾਂ ਡਬਲ, ਚਾਰ ਵਾਲੀਆਂ ਵੀ ਹੈਗੀਆਂ ਆਪਣੇ ਕੋਲ, ਬਟ ਉਹ ਪਾਣੀ ਜ਼ਿਆਦਾ ਕੱਢਦੀਆਂ ਆ। ਤੇ ਆਪਾਂ ਖਪਰਾ ਇਸ ਤਰੀਕੇ ਨਾਲ ਮਾਰਨਾ, ਜੋ ਖੇਲ ਦੇ ਵਿੱਚੋਂ ਗੱਭੇ ਆਲੂ ਜਿੱਥੇ ਨਿਕਲਦਾ ਆ ਉੱਥੇ ਤੱਕ ਨਾ ਪਵੇ ਦਵਾਈ, ਕਿਉਂਕਿ ਜੇ ਦਵਾਈ ਉੱਥੇ ਪੈ ਗਈ ਉਹਨੇ ਸੜਨਾ, ਸੜ ਕੇ 2-4 ਦਿਨ ਰੁਕੂਗਾ, 4 ਦਿਨ ਬਾਅਦ ਚੱਲੂਗਾ। ਸੋ ਆਪਾਂ ਕੋਸ਼ਿਸ਼ ਆਪਣੀ ਇਹੀ ਆ ਵੀ ਖੇਲ ਦੇ ਵਿੱਚ ਪਵੇ ਦਵਾਈ, ਉੱਪਰ ਨਾ ਪਵੇ, ਸਿਰਫ ਖਪਰਾ ਸਰੇ। ਬਾਕੀ ਬੁਣਾਈ ਨਾਲ ਆਪਾਂ ਕਰਾਂਗੇ ਇਹਦੀ, ਤਰਫਾਲੀ ਮਾਰਾਂਗੇ, ਬਾਕੀ ਉਦੋਂ ਪੱਟਿਆ ਪੁੱਟਿਆ ਜਾਣਾ ਜਿਹੜਾ ਬਚਿਆ। ਸਾਰਾ ਕੁਝ ਚੈਨਲ ਤੇ ਨਾਲ ਦੀ ਨਾਲ ਪੋਸਟ ਕਰਾਂਗੇ, ਤੁਸੀਂ ਵੀਡੀਓ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸੋ ਵੀਰੇ, ਲਾਸਟ ਪੰਪ ਆ। ਸੋ ਆਪਾਂ ਲੈ ਕੇ ਆਏ ਹੁਣ ਚਾਰਾਂ ਖੇਲਾਂ ਵਾਲੀ ਨੋਜ਼ਲ। ਚਾਰਾਂ ਖੇਲਾਂ ਸਪਰੇਅ ਕਰੂਗੀ ਇਹ, ਕਿਉਂਕਿ ਆਲੂ ਹਰਾ ਹੋ ਚੁੱਕਾ ਆ। ਭਾਵੇਂ ਕਈ ਵਿਦਵਾਨ ਕਹਿੰਦੇ ਵੀ ਕੋਈ ਨਹੀਂ, ਹਰੇ ਹੋ ਜਾਂਦੇ ਆਲੂ, ਅਸਰ ਨਹੀਂ ਹੁੰਦਾ, ਪਰ ਤੁਸੀਂ ਕਰਕੇ ਦੇਖ ਲਿਓ ਇਹ ਖੇਲ ਤੇ ਆਲੂ ਸਪਰੇਅ ਇਹ ਪੈਰਾਕੁਏਟ ਡਿਕਲੋਰ, ਤੇ ਰਿਜ਼ਲਟ ਤੁਹਾਨੂੰ ਪਤਾ ਲੱਗ ਜਾਊਗਾ। ਸੋ ਇਸੇ ਲਈ ਆਪਾਂ ਪੰਗਾ ਲੈ ਰਹੇ ਹਾਂ, ਇੱਕ ਖੇਲ 'ਚ ਚੱਲ ਕੇ ਕਰ ਰਹੇ ਹਾਂ। 2 ਕਿੱਲੇ ਦਾ ਪਲਾਟ ਆ, 10 ਵਜੇ ਲੱਗਾ ਸੀਗਾ ਤੇ 1:30 ਵੱਜ ਗਿਆ ਆ ਸਪਰੇਅ ਕਰਦਿਆਂ ਨੂੰ। ਤੇ 12ਵਾਂ ਕਿ 13ਵਾਂ ਪੰਪ ਆ, ਕਿਉਂਕਿ ਖੇਲਾਂ 'ਚ ਜ਼ਿਆਦਾ ਲੱਗਦਾ ਪਾਣੀ। ਸੋ ਟਾਈਮ ਵੀ ਲੱਗਦਾ ਆ, ਪਰ ਇੰਨਾ ਆ ਟੈਨਸ਼ਨ ਕੋਈ ਨਹੀਂ, ਆਲੂ ਜਿੱਦਾਂ ਤੁਰਿਆ ਉੱਦਾਂ ਹੀ ਤੁਰਿਆ ਰਹੂਗਾ। ਸੋ ਹੋਰ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।